ਇਹ ਜੀ ਨਜ਼ਮ ਹੈ ਦਾਤਾ ਉਪਕਾਰਾਂ ਦਾ।
ਅੱਛਾ, ਵਾਹ, ਦਾਤਾ ਉਪਕਾਰ।
ਜੀ।
ਇਸ ਵਿੱਚ ਮੈਂ ਗੁਰੂ ਸਾਹਿਬ ਦੇ ਸਮੁੱਚੇ ਜੀਵਨ ਦੀਆਂ ਵੱਖਰੀਆਂ ਵੱਖਰੀਆਂ ਝਾਕੀਆਂ ਪੇਸ਼ ਕੀਤੀਆਂ ਨੇ।
ਵਾਹ ਜੀ ਵਾਹ।
ਉਹਨਾਂ ਬੜੇ ਵਜ਼ਨ ਲਿਖੇ ਨੇ ਔਰ ਕਵਿਤ ਨਾਲ ਉਹਨਾਂ ਨੂੰ ਬੜਾ ਪਿਆਰ ਸੀ।
ਜੀ।
ਤੇ ਮੈਂ ਇਹ ਨਜ਼ਮ ਕਵਿਤ ਚ ਲਿਖੀ ਹੈ ਔਰ ਸਾਰੀ ਨਜ਼ਮ ਦਾ ਇੱਕੋ ਹੀ ਕਾਫੀਆ ਹੈ।
ਵਾਹ।
ਵਾਹ।
ਜਨਮ ਦਾ ਦਿਨ ਹੈ, ਖੁਸ਼ੀਆਂ ਨੇ। ਕਲੀਆਂ ਤੇ ਬਾਲਪਨ, ਫੁੱਲਾਂ ਤੇ ਜਵਾਨੀ ਦਿਸੇ, ਖਿਜ਼ਾਂ ਤੱਤੀ ਉੱਡੀ, ਵੇਲਾ ਆ ਗਿਆ ਬਹਾਰਾਂ ਦਾ।
ਵਾਹ।
ਵਾਹ।
ਕਲੀਆਂ ਤੇ ਬਾਲਪਨ, ਫੁੱਲਾਂ ਤੇ ਜਵਾਨੀ ਦਿਸੇ, ਖਿਜ਼ਾਂ ਤੱਤੀ ਉੱਡੀ, ਵੇਲਾ ਆ ਗਿਆ ਬਹਾਰਾਂ ਦਾ। ਇੰਦਰਪੁਰੀ ਚੋਂ ਫੁੱਲ ਵਸਦੇ ਪਏ, ਵੇਖੋ ਸੁਣੋ ਦੇਵਤੇ ਪਏ ਗਾਉਂਦੇ, ਵਾਜ ਆਉਂਦਾ ਏ ਸਿਤਾਰਾਂ ਦਾ।
ਵਾਹ ਜੀ ਵਾਹ।
ਬੁੱਝੋ ਭੈਣਾਂ, ਜੰਮਿਆ ਏ ਭਾਰਤ ਦਾ ਲਾਡਾ ਕਿਹੜਾ, ਕਿਹੜਾ ਆਖੇ ਦੇਸ ਦੀ ਮੈਂ ਵਿਗੜੀ ਸਵਾਰਾਂਗਾ।
ਵਾਹ।
ਖਿੱਚ ਕਿਰਪਾਨ ਕਰ ਅੰਮ੍ਰਿਤ ਤਿਆਰ ਲੋਕੋ, ਝੂਠੇ ਸੱਚੇ ਸਿੱਖ ਇੱਕ ਘੜੀ ਚ ਨਿਤਾਰਾਂਗਾ।
ਵਾਹ, ਵਾਹ।
ਡਰੂ ਜਿਹੀ ਕੌਮ ਵਿੱਚੋਂ ਸ਼ੇਰ ਕੀਤੇ ਪੈਦਾ ਜਿਸ, ਵੈਦ ਸੀ ਇਲਾਹੀ ਬੁਜ਼ਦਿਲੀ ਦੇ ਬਿਮਾਰਾਂ ਦਾ।
ਵਾਹ, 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 ਵਾਹ।
ਕਿਹੜਾ ਆਖੇ ਜਿਹੜੇ ਲੋਕ ਸਮਝੇ ਗਵਾਰ ਜਾਂਦੇ, ਉਹਨਾਂ ਨੂੰ ਬਣਾਵਾਂਗਾ ਮੈਂ ਟੋਲਾ ਸਰਦਾਰਾਂ ਦਾ।
ਵਾਹ।
ਖਾਲਸਾ ਸਜਾ ਕੇ ਉਸ ਸ਼ੂਦਰਾਂ ਤੇ ਸ਼ੋਧਿਆਂ ਤੋਂ ਮਾਣ ਤੁੜਵਾਇਆ ਮਾਣ ਮੱਤਿਆਂ ਹਜ਼ਾਰਾਂ ਦਾ।
ਵਾਹ ਜੀ ਵਾਹ।
ਕਿਹੜਾ ਆਖੇ ਉੱਚਿਆਂ ਹੰਕਾਰੀਆਂ ਨੂੰ ਡੇਗ ਕੇ ਤੇ ਉਹਨਾਂ ਦੀ ਥਾਂ ਡਿੱਗੇ ਹੋਏ ਗਰੀਬਾਂ ਨੂੰ ਖਿਲਾਰਾਂਗਾ।
ਵਾਹ, ਵਾਹ, ਵਾਹ।
ਕਿਹੜਾ ਆਖੇ ਚਿੜੀਆਂ ਤੋਂ ਬਾਜ਼ ਮੈਂ ਤੁੜਾਵਾਂਗਾ ਤੇ ਬਾਜ਼ਾਂ ਉੱਤੇ ਡਰ ਪਾਊਂ ਕੋਮਲ ਗੁਟਾਰਾਂ ਦਾ।
ਵਾਹ, ਵਾਹ, ਵਾਹ।
ਆਪ 9 ਸਾਲਾਂ ਵਿੱਚ ਬਣ ਕੇ ਯਤੀਮ ਲੋਕੋ, ਬਣਿਆ ਸੀ ਆਸਰਾ ਨਿਆਸਰੇ ਹਜ਼ਾਰਾਂ ਦਾ।
ਵਾਹ, ਵਾਹ।
ਗੁਰੂ ਸੀ ਉਹ, ਉਹੋ ਗੁਰੂ ਕਵੀ ਸਿਰਤਾਜ ਸੀ ਕਵੀਆਂ ਦਾ, ਨਾਲੇ ਸੀ ਮਹਾਨ ਧਨੀ ਤੀਰਾਂ ਤਲਵਾਰਾਂ ਦਾ।
ਵਾਹ ਜੀ ਵਾਹ।
ਬਹੁਤ, ਬਹੁਤ ਅੱਛਾ।
ਉਹੋ ਗੁਰੂ ਕਵੀ ਸਿਰਤਾਜ ਸੀ ਕਵੀਆਂ ਦਾ, ਨਾਲੇ ਸੀ ਮਹਾਨ ਧਨੀ ਤੀਰਾਂ ਤਲਵਾਰਾਂ ਦਾ। ਸੰਤ ਬਣ ਲਾਈ ਸੀ ਸਮਾਧੀ ਹੇਮਕੁੰਟ ਵਿੱਚ, ਨਾਲੇ ਸੀ ਸਿਪਾਹੀ ਸ਼ੌਂਕੀ ਸ਼ੇਰਾਂ ਦੇ ਸ਼ਿਕਾਰਾਂ ਦਾ।
ਵਾਹ ਜੀ ਵਾਹ।
ਕਿਹੜਾ ਆਖੇ ਇੱਟਾਂ ਵਾਂਗੂ ਪੁੱਤਰਾਂ ਦੇ ਸੀਸ ਲਾ ਕੇ, ਸ਼ੇਰ ਨੇ ਜੀ।
ਹਾਂ ਜੀ।
ਕਿਹੜਾ ਆਖੇ ਇੱਟਾਂ ਵਾਂਗੂ ਪੁੱਤਰਾਂ ਦੇ ਸੀਸ ਲਾ ਕੇ ਕੌਮ ਦਾ ਬਣਾਵਾਂ ਕਿਲ੍ਹਾ ਪੱਕੀਆਂ ਦੀਵਾਰਾਂ ਦਾ।
ਵਾਹ, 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 ਵਾਹ।
ਕਿਹੜਾ ਆਖੇ ਇੱਟਾਂ ਵਾਂਗੂ ਪੁੱਤਰਾਂ ਦੇ ਸੀਸ ਲਾ ਕੇ ਕੌਮ ਦਾ ਬਣਾਵਾਂ ਕਿਲ੍ਹਾ ਪੱਕੀਆਂ ਦੀਵਾਰਾਂ ਦਾ।
ਵਾਹ, ਵਾਹ, ਵਾਹ।
ਕਿਹੜਾ ਪਿਤਾ ਪੁੱਤ ਤਾਈਂ ਜੰਗ ਵਿੱਚ ਪਾਣੀ ਦੀ ਥਾਂ ਭਰ ਭਰ ਦਿੰਦਾ ਏ ਕਟੋਰਾ ਇਨਕਾਰਾਂ ਦਾ।
ਵਾਹ, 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 ਵਾਹ।
ਕਿਹੜਾ ਪਿਤਾ ਪੁੱਤ ਤਾਈਂ ਜੰਗ ਵਿੱਚ ਪਾਣੀ ਦੀ ਥਾਂ ਭਰ ਭਰ ਦਿੰਦਾ ਏ ਕਟੋਰਾ ਇਨਕਾਰਾਂ ਦਾ। ਕਿਹੜਾ ਮਾਛੀਵਾੜੇ ਵਿੱਚ ਸੂਲਾਂ ਉੱਤੇ ਸਵੇਂ ਲੋਕੋ, ਸੂਲਾਂ ਰੋਣ ਹਾਸਾ ਡੁੱਲ੍ਹੇ ਕਿੰਨਾ ਸਰਕਾਰਾਂ ਦਾ।
ਵਾਹ ਜੀ ਵਾਹ।
ਬਹੁਤ ਅੱਛਾ ਸ਼ੇਰ।
ਕਿਹੜਾ ਪਿਤਾ, ਕਿਹੜਾ ਮਾਛੀਵਾੜੇ ਵਿੱਚ ਸੂਲਾਂ ਉੱਤੇ ਸਵੇਂ ਲੋਕੋ, ਸੂਲਾਂ ਰੋਣ ਹਾਸਾ ਡੁੱਲੇ ਕਿੰਨਾ ਸਰਕਾਰਾਂ ਦਾ। ਕਿਹੜਾ ਪਿਤਾ ਹੱਸ ਹੱਸ ਪੁੱਤ ਕੁਰਬਾਨ ਕਰੇ, ਹੱਸ ਹੱਸ ਪਿਤਾ ਬਣੇ ਹੋਰ ਨਾ ਹਜ਼ਾਰਾਂ ਦਾ।
ਵਾਹ ਜੀ ਵਾਹ।
ਸ਼ਾਇਰ ਭਰਾਵੋ, ਇੱਕ ਸ਼ੇਰ ਏ।
ਹਾਂਜੀ, ਬਹੁਤ।
ਕਿਹੜਾ ਪਿਤਾ ਪੁੱਤਰਾਂ ਨੂੰ ਪਾਲ ਕੇ ਪਿਆਰ ਨਾਲ ਚੜ੍ਹਦੀ ਜਵਾਨੀ ਦੇਵੇ ਦਾਨ ਏ ਪਿਆਰਾਂ ਦਾ। ਕਿਹੜਾ ਪਿਤਾ ਪੁੱਤਰਾਂ ਨੂੰ ਪਾਲ ਕੇ ਪਿਆਰ ਨਾਲ ਚੜ੍ਹਦੀ ਜਵਾਨੀ ਦੇਵੇ ਦਾਨ ਏ ਪਿਆਰਾਂ ਦਾ। ਗੜ੍ਹੀ ਚਮਕੌਰ ਦੀ ਚ ਜੋੜਾ ਤਲਵਾਰਾਂ ਦਾ, ਸਰਹੰਦ ਵਿੱਚ ਸੌਣ ਨੂੰ ਸਰ੍ਹਾਣਾ ਹੈ ਦੀਵਾਰਾਂ ਦਾ।
ਵਾਹ ਜੀ ਵਾਹ।
ਆਹਾ। ਬਹੁਤ।
ਕਿਹੜਾ ਪਿਤਾ ਪੁੱਤਰਾਂ ਨੂੰ ਪਾਲ ਕੇ ਪਿਆਰ ਨਾਲ ਚੜ੍ਹਦੀ ਜਵਾਨੀ ਦੇਵੇ ਦਾਨ ਏ ਪਿਆਰਾਂ ਦਾ।
ਬਹੁਤ, ਬਹੁਤ।
ਗੜ੍ਹੀ ਚਮਕੌਰ ਦੀ ਚ ਜੋੜਾ ਤਲਵਾਰਾਂ ਦਾ, ਸਰਹੰਦ ਵਿੱਚ ਸੌਣ ਨੂੰ ਸਰ੍ਹਾਣਾ ਹੈ ਦੀਵਾਰਾਂ ਦਾ।
ਵਾਹ ਜੀ ਵਾਹ।
ਅਮੀਰੀਆਂ ਵਜ਼ੀਰੀਆਂ ਤੋਂ ਬਿਨਾਂ ਕੀਤੀ ਦੇਸ਼ ਸੇਵਾ, ਗਲ ਘੁੱਟ ਦਿੱਤਾ ਸਾਰੇ ਲਾਲਚੀ ਵਿਹਾਰਾਂ ਦਾ।
ਲਾਲਚੀ ਵਿਹਾਰਾਂ।
ਯਾਰੜੇ ਦਾ ਸੱਥਰ ਵੀ ਝੂਟਾ ਉਹਨੂੰ ਸੁਰਗਾਂ ਦਾ, ਭੁੱਖਾ ਨਹੀਂ ਸੀ ਗੱਦੀਆਂ ਤੇ ਸ਼ਾਹੀ ਦਰਬਾਰਾਂ ਦਾ।
ਆਹਾ।
ਭੁੱਖ ਨੰਗ ਦੁੱਖ ਝੱਲੇ ਧਰਮ ਤੇ ਅਸੂਲ ਪਿੱਛੇ, ਤੋੜ ਦਿੱਤਾ ਮਾਣ ਝੋਲੀ ਚੁੱਕਾਂ ਦੇ ਵਕਾਰਾਂ ਦਾ। ਮਾਣ ਅਭਿਮਾਨ ਝੂਠੇ ਸਾਰੇ ਝੁਠਲਾਏ ਉਸ ਚਾਹਵਾਨ ਸੇਵਾ ਕੁਰਬਾਨੀ ਤੇ ਪਿਆਰਾਂ ਦਾ।
ਵਾਹ, ਵਾਹ, ਵਾਹ।
ਅੱਜ ਦੇ ਨੇਤਾਵਾਂ ਵਾਂਗੂ ਭੱਜਿਆ ਨਾ ਨਾਂ ਪਿੱਛੇ, ਨਸ਼ਾ ਕਦੀ ਪੀਤਾ ਨਾ ਮਸ਼ਹੂਰ ਇਸ਼ਤਿਹਾਰਾਂ ਦਾ।
ਵਾਹ, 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 ਵਾਹ।
ਝੂਠੇ ਉਹਦੇ ਭੁੱਖੇ ਨੰਗੇ ਧਨੀ ਪੰਥ ਖਾਲਸਾ ਚ ਇੱਕੋ ਜਿਹੇ, ਕੋਈ ਨਹੀਂ ਲਿਹਾਜ਼ ਬਾਦਸ਼ਾਹ ਤੇ ਸਰਕਾਰਾਂ ਦਾ। ਕਿਹੜੇ ਬੰਦੇ ਦਾਅਵੇ ਵਾਲੇ, ਕਿਹੜੇ ਨੇ ਬੇਦਾਵੇ ਵਾਲੇ, ਔਖੇ ਵੇਲੇ ਪਤਾ ਲੱਗੇ ਯਾਰਾਂ ਤੇ ਗਦਾਰਾਂ ਦਾ।
ਵਾਹ ਜੀ ਵਾਹ।
ਵੈਰੀ ਦੀ ਵੀ ਸੇਵਾ ਕਰੇ ਜੰਗ ਵਿੱਚ ਪਾਣੀ ਦੇ ਕੇ, ਜਿਸ ਦਾ ਕਨ੍ਹਈਆ ਸਿੰਘ ਪੁਤਲਾ ਪਿਆਰਾਂ ਦਾ। ਉਹ ਜਿਸ ਨੂੰ ਵੀ ਛੋਹ ਲਾਈ, ਓਸੇ ਨੂੰ ਉਚੇਰਾ ਕੀਤਾ, ਜ਼ਾਤ ਪਾਤ ਮਾੜ ਮੋਟ ਕੱਟਿਆ ਹਜ਼ਾਰਾਂ ਦਾ।
ਵਾਹ ਜੀ ਵਾਹ।
ਬਹੁਤ ਅੱਛਾ।
ਜਿਸ ਨੂੰ ਵੀ ਛੋਹ ਲਾਈ, ਓਸੇ ਨੂੰ ਉਚੇਰਾ ਕੀਤਾ, ਜ਼ਾਤ ਪਾਤ ਮਾੜ ਮੋਟ ਕੱਟਿਆ ਹਜ਼ਾਰਾਂ ਦਾ। ਉਹਨਾਂ ਦੀ ਫਿਲਾਸਫੀ। ਵਾਹਿਗੁਰੂ ਦਾ ਖਾਲਸਾ ਤੇ ਵਾਹਿਗੁਰੂ ਦੀ ਫਤਿਹ ਕਹਿ ਕੇ ਤੋੜ ਦਿੱਤਾ ਗਾਟਾ ਨਿੱਜੀ ਮਾਣ ਤੇ ਹੰਕਾਰਾਂ ਦਾ। ਵਾਹਿਗੁਰੂ ਦਾ ਖਾਲਸਾ ਤੇ ਵਾਹਿਗੁਰੂ ਦੀ ਫਤਿਹ ਕਹਿ ਕੇ ਤੋੜ ਦਿੱਤਾ ਗਾਟਾ ਨਿੱਜੀ ਮਾਣ ਤੇ ਹੰਕਾਰਾਂ ਦਾ। ਜਿਹਦੇ ਨਿੱਕੇ ਬੱਚਿਆਂ ਨੇ ਸੂਬੇ ਨੂੰ ਜਵਾਬ ਦਿੱਤਾ, ਲੜਨਾ ਜ਼ੁਲਮ ਨਾਲ ਕੰਮ ਸਰਦਾਰਾਂ ਦਾ, ਲੜੀ ਜਾਣਾ ਜਿੰਨਾ ਚਿਰ ਜੁੱਸੇ ਵਿੱਚ ਜਾਨ ਹੋਵੇ, ਜਿੱਤਾਂ ਦਾ ਹੰਕਾਰ ਕੋਈ ਨਹੀਂ, ਡਰ ਕੋਈ ਨਹੀਂ ਹਾਰਾਂ ਦਾ।
ਵਾਹ ਜੀ ਵਾਹ।
ਹੰਕਾਰ ਕੋਈ ਨਹੀਂ, ਡਰ ਕੋਈ ਨਹੀਂ ਹਾਰਾਂ।
ਹਾਂ।
ਜਿਹਦੇ ਨਿੱਕੇ ਬੱਚਿਆਂ ਨੇ ਸੂਬੇ ਨੂੰ ਜਵਾਬ ਦਿੱਤਾ, ਲੜਨਾ ਜ਼ੁਲਮ ਨਾਲ ਕੰਮ ਸਰਦਾਰਾਂ ਦਾ, ਲੜੀ ਜਾਣਾ ਜਿੰਨਾ ਚਿਰ ਜੁੱਸੇ ਵਿੱਚ ਜਾਨ ਹੋਵੇ, ਜਿੱਤਾਂ ਦਾ ਹੰਕਾਰ ਕੋਈ ਨਹੀਂ, ਡਰ ਕੋਈ ਨਹੀਂ ਹਾਰਾਂ ਦਾ। ਸਦਾ ਕਲਾ ਚੜ੍ਹਦੀ ਦਾ ਦੇ ਕੇ ਵਿਸ਼ਵਾਸ ਪੱਕਾ, ਹੌਸਲਾ ਵਧਾਇਆ ਉਸ ਲੱਖਾਂ ਤੇ ਹਜ਼ਾਰਾਂ ਦਾ।
ਆਹਾ।
ਲੱਖਾਂ ਲੋਕਾਂ ਖਿੱਚ ਲਟਕਾਇਆ ਵਿੱਚ ਅੱਖੀਆਂ ਦੇ, ਨਕਸ਼ਾ ਹੈ ਨੀਲੇ ਦੀਆਂ ਸੋਹਣੀਆਂ ਨੁਹਾਰਾਂ ਦਾ।
ਆਹਾ, ਬਹੁਤ।
ਚੰਨ ਉਹ ਚੰਨ ਹੈ ਗੋਬਿੰਦ ਸਿੰਘ ਭਾਰਤੀ ਆਕਾਸ਼ ਦਾ, ਉਹ ਨਾਸ ਜਿਸ ਕੀਤਾ ਸਾਰੇ ਜ਼ੁਲਮੀ ਗੁਬਾਰਾਂ ਦਾ। ਚਮਕੇ ਨੂਰਾਨੀ ਚਿਹਰਾ ਪਟਨੇ ਦੇ ਸ਼ਹਿਰ ਵਿੱਚੋਂ, ਰੰਗ ਢੰਗ ਜਾਪੇ ਇਹਦਾ ਸਾਰਾ ਅਵਤਾਰਾਂ ਦਾ।
ਵਾਹ ਜੀ ਵਾਹ।
300 ਸਾਲ ਪਹਿਲਾਂ ਅੱਜ ਦੇ ਦਿਹਾੜੇ ਸ਼ੇਰ ਜੰਮਿਆ ਗੋਬਿੰਦ ਸਿੰਘ ਦਾਤਾ ਉਪਕਾਰਾਂ ਦਾ।